ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਚੌਦਾਂ ਸਾਲਾਂ ਨਾਬਾਲਿਗ ਲੜਕੀ ਦਾ ਵਿਆਹ ਕਰਵਾਇਆ ਜਾ ਰਿਹਾ ਸੀ ਤਾਂ ਮੌਕੇ ਦੇ ਉੱਤੇ ਕੁਝ ਸਮਾਜ ਸੇਵੀ ਸੰਸਥਾਵਾਂ ਪਹੁੰਚ ਜਾਂਦੀਆਂ ਨੇ, ਜਿਨ੍ਹਾਂ ਦੇ ਵੱਲੋਂ ਬਾਲ ਵਿਭਾਗ ਅਤੇ ਪੁਲਿਸ ਦੀ ਮਦਦ ਦੇ ਨਾਲ ਵਿਆਹ ਕਰਵਾਇਆ ਜਾਂਦਾ ਨੇ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਲੜਕੀ ਦੇ ਘਰ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਲੜਕੀ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਰਹੀ ਸੀ ਅਤੇ ਉਸਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ, ਹੁਣ ਉਹ ਆਪਣਾ ਵਿਆਹ ਕਰਵਾਉਣਾ ਚਾਹੁੰਦੀ ਨੇ, ਜਿਸ ਦੇ ਚੱਲਦੇ ਉਹ ਸਿਰਫ ਮੰਗਣੀ ਹੀ ਕਰਵਾ ਰਹੀ ਸੀ। ਤਾਂ ਉੱਥੇ ਹੀ ਲੜਕੀ ਦੀ ਦਾਦੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਸਿਰਫ ਲੜਕੀ ਦੀ ਮੰਗਣੀ ਕਰ ਰਹੇ ਸੀ, ਨਾ ਕਿ ਉਸ ਦਾ ਵਿਆਹ ਕਰ ਰਹੇ ਸੀ, ਕਿਉਂਕਿ ਲੜਕੀ ਦੇ ਮਾਤਾ-ਪਿਤਾ ਨਹੀਂ ਨੇ ਔਰ ਲੜਕੀ ਦੀ ਦਾਦੀ ਹੀ ਲੜਕੀ ਦਾ ਪਾਲਣ ਪੋਸ਼ਣ ਕਰਦੀ ਸੀ ਤੇ ਅੱਜ ਫਿਲਹਾਲ ਉਸ ਦੇ ਵੱਲੋਂ ਸਿਰਫ ਲੜਕੀ ਦੀ ਮੰਗਣੀ ਹੀ ਕਰਵਾਈ ਜਾ ਰਹੀ ਸੀ। ਤਾਂ ਇਸ ਦੌਰਾਨ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜਾਂਚ ਤੋਂ ਬਾਅਦ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ। ਤੇ ਨਾਲ ਦੇ ਨਾਲ ਤਸਵੀਰਾਂ ਜੋ ਨੇ ਲੜਕੀ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਮਹਿਜ਼ ਚੌਦਾਂ ਸਾਲਾਂ ਦੀ ਲੜਕੀ ਦੱਸੀ ਜਾ ਰਹੀ ਹੈ ਜਿਸ ਦਾ ਵਿਆਹ ਰੱਖਿਆ ਹੋਇਆ ਸੀ, ਪਰ ਉੱਥੇ ਹੀ ਮੌਕੇ ਦੇ ਉੱਤੇ ਸਮਾਜ ਸੇਵੀ ਸੰਸਥਾਵਾਂ ਪਹੁੰਚ ਜਾਂਦੀਆਂ, ਜਿਨ੍ਹਾਂ ਦੇ ਵੱਲੋਂ ਇਹ ਵਿਆਹ ਰਖਵਾਇਆ ਜਾਂਦਾ ਹੈ। ਲੜਕੀ ਦਾ ਜੋ ਵਿਆਹ ਕਰਵਾਇਆ ਜਾ ਰਿਹਾ ਸੀ, ਉਹ ਤੁੜਵਾ ਦਿੱਤਾ ਜਾਂਦਾ ਹੈ। ਤਾਂ ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਉੱਥੇ ਹੀ ਲ- ਉਹਨਾਂ ਨੂੰ ਵੇਖ ਕੇ ਲੜਕਾ ਪਰਿਵਾਰ ਜੋ ਸੀ, ਉਹ ਮੌਕੇ ਦੇ ਉੱਤੇ ਫਰਾਰ ਹੋ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਲੜਕੀ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋਲਾਂ ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ ਦੇ?
ਨਹੀਂ, ਮੈਂ ਆਪ- ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਵਿਆਹ।
ਵਿਆਹ ਕਰਦੇ ਪਏ ਸੀ?
ਹਾਂਜੀ।
ਤੇ ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਅਹ ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ, ਰੋਕਾ ਕਰਾਉਂਦੇ ਸੀ।
ਰੋਕਾ ਸੀ?
ਹਾਂਜੀ।
ਰੋਕਾ ਸੀ ਕਿ ਵਿਆਹ ਸੀ?
ਰੋਕਾ ਸੀ।
ਰੋਕਾ ਸੀ। ਤੇ ਤੈਨੂੰ ਪ-
ਕਿੰਨੀ ਉਮਰ ਤੁਹਾਡੀ?
ਪੰਦਰਾਂ।
ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੇ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ ਆ ਤੇ ਟਾਈਮ ਪਾਉਣਾ।
ਨਹੀਂ, ਉਹ ਕਹਿੰਦੇ ਟਾਈਮ ਪਾਉਣਾ, ਵੀਹ ਸਾਲ 'ਚ ਹੋ ਗਏ ਫਿਰ ਵਿਆਹ ਹੋਣਾ ਸੀ।
ਤੇ ਹੁਣ ਪੁਲਿਸ ਆਈ ਆ, ਪੁਲਿਸ ਨੇ ਕੀ ਕਿਹਾ? ਪੁਲਿਸ ਆਈ ਆ, ਪੁਲਿਸ ਨੇ ਕੀ ਪੁੱਛਿਆ ਤੁਹਾਨੂੰ?
ਤੁਹਾਡਾ ਕੀ ਆਪਣਾ ਮਨ ਸੀ, ਵਿਆਹ ਕਰਾਉਣਾ ਸੀ ਜਾਂ ਪੜ੍ਹਨਾ ਸੀ ਅੱਗੇ?
ਸਾਡਾ ਸੀ ਵਿਆਹ ਕਰਾਉਣਾ ਸੀ।
ਹੈਂ? ਵਿਆਹ ਕਰਾਉਣ ਦਾ ਮਨ ਸੀ, ਪੜ੍ਹਨ ਦਾ ਕੋਈ ਮਨ ਨਹੀਂ?
ਪੜ੍ਹ ਲਿਆ ਸੀ।
ਕਿੰਨਾ ਕਰ ਲਏ?
ਅੱਠ ਕੀਤੀਆਂ ਸੀ।
ਅੱਠ ਕਿਤਨੀ?
ਹਾਂਜੀ, ਗੁੜੀਆ ਦਾ ਰੋਕਾ ਕੀਤਾ।
ਹਾਂਜੀ।
ਹਾਂਜੀ, ਵਿਆਹ ਵੀਹ ਪੱਚੀ ਸਾਲ ਨੂੰ ਕਰਨਾ, ਵੀਹ ਬਾਈ ਸਾਲ ਨੂੰ।
ਨਹੀਂ, ਕੀ ਕਾਰਨ ਆ, ਪੁਲਿਸ ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ ਪੁਲਿਸ ਕਿਉਂ ਆਈ ਆ ਤੁਹਾਡੇ ਘਰ? ਤੇ ਮੁੰਡੇ ਵਾਲੇ ਕਿਉਂ ਭੱਜ ਗਏ ਆ?
ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੀ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜਾ ਬਹੁਤਾ, ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ। ਅਸੀਂ ਕੁੜੀ ਵੀਹ ਬਾਈ ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਇੰਨੀ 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 ਜਲਦੀ ਕਿਉਂ ਹੀ ਤੁਹਾਨੂੰ ਕੁੜੀ ਦਾ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਤੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ ਜ਼ੁਰਮ ਹੈ?
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਆ, ਅਸੀਂ ਵਿਆਹਣਾ ਨਹੀਂ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ ਤੁਹਾਡੀ
ਤੁਸੀਂ ਨਾ ਹਜੇ
ਇਹ ਆ ਵੀ
ਕਿੰਨੇ ਸਾਲ ਦੀ ਬੇਟੀ?
ਬੱਚੀ।
ਇਹ ਆ ਤਾਂ ਵੀਹ ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ। ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ।
ਤੇ ਪਰ
ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਅਸਲੀ ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ, ਬੜੀ ਸਾਲ ਦੀ, ਪੰਦਰਾਂ ਸਾਲ ਦੀ ਜੀ।
ਕਿੰਨੇ ਸਾਲ ਦੀ ਬੇਟੀ?
ਪੰਦਰਾਂ ਸਾਲ ਦੀ, ਸੱਤ ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ?
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਣਾ ਜਾਣਾ ਸੀ, ਮਿਲਣਾ ਪਤਾ ਅੱਗੇ ਮਿਲਦੇ ਵਰਤਦੇ।
ਪੁਲਿਸ ਆਈ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ, ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ, ਸਾਡੀ ਬੇਟੀ ਸਾਡੇ ਘਰ ਹੋਏਗੀ।
ਠੀਕ ਹੈ।
ਪਰ ਉਹ ਕਾਰਨ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉੱਥੋਂ ਫਿਰ ਭੱਜ ਭੱਜ ਕੋ ਗਏ ਉੱਥੋਂ?
ਭੱਜ ਕੇ ਮੁੰਡੇ ਵਾਲੇ ਮਰ- ਅਹ ਜਦੋਂ ਅਸੀਂ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਸੀ, ਭੱਜਣਾ ਕਿਉਂ ਸੀ?
ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ?
ਕੁੜੀ ਨੇ ਕਦਾ ਇਤਰਾਜ਼ ਕਰਨਾ, ਜਦ ਰੋਕਾ ਹੀ ਕਰ ਲਿਆ ਤੇ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰ
ਕੁੜੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹਾਂ, ਤੁਸੀਂ ਕਰ ਦਿਓ।
ਹੈਂ?
ਕੁੜੀ ਨੇ ਕਿਹਾ ਛੋਟੀ ਉਮਰ ਦੀ ਹੈ, ਪੰਦਰਾਂ ਸਾਲ ਦੀ, ਤੇ ਮੇਰਾ ਰਿਸ਼ਤਾ ਕਰ ਦਿਓ।
ਬੱਚੀ
ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ, ਚਲੋ ਅਸੀਂ ਕਹਿੰਦੇ ਚਲ ਬੱਚੀ ਆ, ਰਿਸ਼ਤਾ ਕਰਦੀ ਹੈ, ਮੁੰਡਾ ਚੰਗਾ ਮਿਲ ਗਿਆ, ਮੁੰਡਾ ਕਾਰੋਬਾਰ ਕਰਦਾ ਸੀ, ਮੁੰਡਾ ਚੰਗਾ ਮਿਲ ਗਿਆ ਸਾਨੂੰ, ਅਸੀਂ ਘਰ ਰਿਸ਼ਤਾ ਕਰਦੀ ਹੈ, ਚਲੋ ਵਿਆਹ ਹੀ ਵੀਹ ਸਾਲ ਨੂੰ ਕਰਦਾ।
ਨਾਬਾਲਿਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤੇ ਅਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ। ਜਦੋਂ ਅਸੀਂ ਸਵੇਰੇ ਛਾਪਾ ਮਾਰਿਆ ਤੇ ਉੱਥੋਂ ਉਹ ਜਾ ਚੁੱਕੇ ਸੀਗੇ। ਇੱਥੇ ਆ ਕੇ ਅਸੀਂ ਜਦੋਂ ਇਨਕੁਆਇਰੀ ਕੀਤੀ, ਇਹ ਲੜਕੀ ਸੋਲਾਂ ਸਾਲ ਦੀ ਹੈ ਤੇ ਲੜਕੀ ਘਬਰਾਈ ਹੋਈ ਹੈ, ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ, ਅਰੇਂਜ ਮੈਰਿਜ ਹੈ। ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ, ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ, ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ, ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਇਕੱਲਿਆ ਛੋੜ ਗਈ ਹੈ। ਉਸ ਇਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਚਾਹੁੰਦੀ ਸੀ ਕਿਸੇ ਹੋਰ ਨਾਲ, ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਇਹਦਾ ਰੋਕਾ ਕੀਤਾ ਵਾ ਤੇ ਵਿਆਹ ਹਾਲੇ ਦੋ ਤਿੰਨ ਸਾਲ ਬਾਅਦ ਕਰਨਾ ਵਾ। ਅੱਜ ਵਿਆਹ ਨਹੀਂ ਸੀ, ਅੱਜ ਰੋਕਾ ਹੈ, ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ, ਜੋ ਸੈਰਾਮਨੀ ਹੋਈ ਹੈ ਸਾਨੂੰ ਪ੍ਰੂਫ ਦੇ ਦਿਓ, ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ, ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ। ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ, ਫਿਰ ਵੈਸੇ ਤਾਂ ਚਲੋ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ, ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਹੈ ਮੈਨੂੰ ਅੰਦਰ, ਉਹ ਇਹੀ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਦੌੜ ਨਾ ਜਾਏ, ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹਦਾ ਅੱਜ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਜੋ ਬਣਦੀ ਕਾਰਵਾਈ ਹੋਏਗੀ, ਬੀਚ ਬਚਾਵ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ, ਉਹ ਬਣਦੀ ਕਾਰਵਾਈ ਉਹ ਆਉਣ ਵਾਲੇ ਟਾਈਮ 'ਚ ਪਤਾ।
ਹਾਲੇ ਆਪਾਂ ਨੂੰ ਥਾਣੇ ਲੈ ਜਾ ਜਾਂਦੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ, ਠੀਕ ਹੈ। ਬਾਕੀ ਜੋ ਸਿੱਟਾ ਨਿਕਲਿਆ ਉਸ ਉਸ ਮੁਤਾਬਕ।
ਕੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ ਤੁਹਾਡੀ?
ਉਹ ਆਰਨਾ ਇਹ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਦੀ ਮੰਗਣੀ ਖਰਾਬ ਕਰ ਰਹੇ ਸੀ, ਲੇਕਿਨ ਹੁਣ ਜਾ ਕੇ ਆਪਾਂ ਥਾਣੇ ਬੰਨਾਂ ਕੋਲ ਪੁੱਛਗਿੱਛ ਕਰਦੇ ਹਾਂ।
ਤੇ ਮੁੰਡੇ ਵਾਲੇ ਭੱਜ ਗਏ ਨੇ?
ਮੁੰਡੇ ਵਾਲੇ ਮੈਂ ਤੇ ਹੁਣ ਮੌਕੇ ਤੇ ਇੱਥੇ ਆਇਆ ਜੀ, ਮੁੰਡੇ ਵਾਲੇ ਮੇਰੇ ਮੇਰੇ ਕੋਲ ਹੁਣ ਮਿ- ਮਿਲੇ ਨਹੀਂ ਮੈਨੂੰ।
ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਿਆਂ ਨੂੰ?
ਹਾਂ, ਉਹਨਾਂ ਨੂੰ ਬੁਲਾਇਆ ਜਾਏਗਾ।
ਇਹ ਮੰਗਣੀ ਕਿੱਥੇ ਹੋ ਰਹੀ ਸੀ?
ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹੀ, ਹਾਲੇ ਹਾਲੇ ਪੁ- ਪੁ- ਪੁੱਛ ਪੜਤਾਲ ਕਰਦੇ ਆਪਾਂ।
ਘਰ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ?
ਨਹੀਂ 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 ਨਹੀਂ। ਇਹ ਕਹਿੰਦੇ ਕਿ ਬਾਹਰ ਚੱਲ ਰਿਹਾ ਸੀ ਕਿਤੇ, ਹੁਣ ਵੇਖਦੇ ਜਾ ਕੇ ਪੁੱਛ ਪੜਤਾਲ ਕਰਦੇ ਹਾਂ।
ਦਿਖਾਈਆਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਦੀਆਂ?
ਨਹੀਂ, ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ। ਮੈਂ ਦੇਖਦਾ ਫੋਨ ਆਪਾਂ ਲਿਆ ਇਹਨਾਂ ਕੋ
ਲਈਆਂ ਜਾਣਗੀਆਂ ਜੀ।
ਸਰ, ਕਾਨੂੰਨ ਕੀ ਕਹਿੰਦਾ ਜੀ, ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ?
ਜੋ ਫੋਨ ਤੇ ਨਹੀਂ ਨਹੀਂ, ਨਾਬਾਲਗ ਹੈ ਜੀ ਇਹ।
ਹੂੰ।
ਨਾ ਜੀ, ਨਾਬਾਲਗ ਹੈ ਨਾਬਾਲਗ।
ਕਾਰਵਾਈ ਕੀਤੀ ਜਾਏਗੀ।
ਜੇ ਜੇਕਰ ਉਹ ਨਾਬਾਲਗ ਹੈ ਫਿਰ ਗੈਰ ਕਾਨੂੰਨੀ ਆ, ਠੀਕ ਆ।
ਨਹੀਂ, ਤੁਸੀਂ ਕੁ- ਕੁੜੀ ਦੇ ਕਾਗਜ਼ ਚੈੱਕ ਕੀਤੇ?
ਆਹ ਕਾਗਜ਼ ਚੈੱਕ ਕਰਾਂਗੇ ਆਪਾਂ, ਪ੍ਰੂਫ ਲਵਾਂਗੇ ਇਹਨਾਂ ਕੋਲ, ਇਹਨਾਂ ਨੂੰ ਪ੍ਰੂਫ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ ਜਾਏਗੀ ਸਰ?
ਕਾਰਵਾਈ ਹੋਏਗੀ ਜੀ?
ਸਰ, ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ, ਉਹ ਕੀ ਕਹਿੰਦੀ ਹੈ?
ਹਾਂਜੀ, ਕਾਰਵਾਈ ਹੋਏਗੀ। ਕੁੜੀ ਕੁੜੀ ਹਲੇ ਕਹਿੰਦੀ ਮੈਂ ਨਾਬਾਲਗ ਆ, ਕੁੜੀ ਬੱਚੀ ਸਹਿਮੀ ਹੋਈ ਆ, ਠੀਕ ਆ। ਉਹਨੂੰ ਆਪਾਂ ਆਕੜੀ ਭਾਵਾਂਗੇ, ਫਿਰ ਭਾ ਕੇ ਉਹਨੂੰ ਪੁੱਛਾਂਗੇ, ਠੀਕ ਆ।
ਲੱਗਦਾ ਵੀ ਉਹਦਾ ਵਿਆਹ ਧੱਕੇ ਨਾਲ ਵੀ ਕੀਤਾ
ਠੀਕ ਹੈ ਜੀ।
ਫਿਲਹਾਲ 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 ਆਪਾਂ ਲੜਕੇ ਨੂੰ ਕੁਛ ਨਹੀਂ,
ਜਾ ਰਿਹਾ ਜੀ।
ਵਿਆਹ ਧੱਕੇ ਨਾਲ ਕਿਤੇ ਜਾ ਰਿਹਾ ਸੀ?
ਉਹ ਉਹ ਬੜੀ ਸਹਿਮੀ ਹੋਈ ਆ, ਠੀਕ ਆ। ਆਪਾਂ ਉਹਨੂੰ ਪੁੱਛ ਕੇ ਫਿਰ ਆਪਾਂ ਕਰਾਂਗੇ।
ਕਾਰਵਾਈ ਕੀਤੀ ਜਾਏਗੀ ਜੀ ਮੁੰਡੇ ਵਾਲਿਆਂ ਦੇ ਨਾਲ, ਇਹਨਾਂ ਦੇ
ਠੀਕ ਹੈ ਜੀ, ਠੀਕ ਹੈ।
ਹਾਂ, ਜੋ ਜੋ ਹਾਂ ਜੋ ਜੋ ਸਾਹਮਣੇ ਆਏਗਾ, ਉਹ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਪਰਿਵਾਰ ਤੇ? ਠੀਕ।